ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੇਂ ਲੈ ਕੇ ਆਏ ਹਾਂ ਨਿੱਕੇ ਨਿੱਕੇ ਬੜੇ ਹੀ ਪਿਆਰੇ ਹਸਮੁਖ ਕਿੱਸੇ, ਇੱਕ ਘਰੇਲੂ ਪਰਿਵਾਰਿਕ ਹਸਰਸ ਕਹਾਣੀਆਂ, ਮਿੰਨੀਆਂ ਕਹਾਣੀਆਂ। ਇੱਕ ਜੋੜੇ ਦੀ, ਇੱਕ ਪਰਿਵਾਰ ਦੀ ਕਹਾਣੀ ਹੈ। ਗੁਰੀ ਨਾਮ ਦਾ ਲੜਕਾ, ਪਾਲ ਉਸਦੀ ਘਰਵਾਲੀ, ਇੱਕ ਮਾਂ ਉਹਨਾਂ ਦੇ ਬੱਚੇ ਨੇ। ਇਹਨਾਂ ਨੇ ਕਿਵੇਂ ਤੁਹਾਨੂੰ ਇਹ ਹਸਾਉਂਦੇ ਨੇ, ਕੁਝ ਮੈਸੇਜ ਕੀ ਦਿੰਦੀਆਂ ਕਹਾਣੀਆਂ, ਜ਼ਰੂਰ ਸੁਣਨਾ। ਗੁਰੀ ਆਰਾਮ ਨਾਲ ਬੈਠਾ ਰੋਟੀ ਖਾ ਰਿਹਾ ਸੀ ਸਵੇਰੇ ਸਵੇਰੇ। ਪਾਲ ਨੇ ਦੂਜੀ ਰੋਟੀ ਫੜਾਈ ਤੇ ਕਿਹਾ, ਗੁਰੀ ਤੁਸੀਂ ਮੈਨੂੰ ਲਵ you ਨਹੀਂ ਕਿਹਾ ਅੱਜ ਸਵੇਰੇ ਦਾ, ਦੇਖ ਕਿੰਨਾ ਟਾਈਮ ਹੋ ਗਿਆ। ਇਹਨਾਂ ਦੀ ਆਦਤ ਹੁੰਦੀ ਹੈ ਵੀ ਇੱਕ ਦੂਜੇ ਨੂੰ ਲਵ you ਬੋਲਣਾਗਾ, ਦਿਨ ਵਿੱਚ ਦੀ ਜਦੋਂ ਵੀ ਬੋਲ ਦੇਣਾ। ਗੁਰੀ ਨੇ ਇੱਕਦਮ ਹੀ ਲਵ you ਬੋਲ ਦਿੱਤਾ। ਇੰਨੇ ਹੀ ਪਲ ਵਿੱਚ ਦੂਜੀ ਘਰ ਵਾਲੀ ਆ ਧਮਕੀ ਗੁਰੀ ਦੇ ਕੋਲ, ਉਹਨੂੰ ਤਾਂ ਬੋਲਣ ਲੱਗ ਪਈ, ਨਾ ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਤੋਂ ਬਿਨਾਂ ਇਹਨੂੰ ਲਵ you ਬੋਲਣ ਦੀ। ਗੁਰੀ ਕਹਿੰਦਾ, ਮੈਂ ਜਾਣ ਤੇਰਾ ਓਏ ਖੰਡ ਕਿਰਨ ਗੁਲਗੁਲੇ ਓਏ, ਆ ਪਾਲ ਤਾਂ ਤੈਨੂੰ ਕੁਝ ਨਹੀਂ ਬੋਲਦੀ। ਮੈਂ ਜਦੋਂ ਤੈਨੂੰ ਲਵ you ਕਹਿਣਾ ਗਾ ਪਾਲ ਨਹੀਂ ਟੋਕਦੀ, ਤੇ ਜਦੋਂ ਮੈਂ ਪਾਲ ਨੂੰ ਲਵ you ਕਹਿਣਾ ਤੂੰ ਕਿਉਂ ਟੋਕਦੀ ਐ? ਤੂੰ ਐਵੇਂ ਲੜਾਈ ਭਾਲਦੀ ਰਹਿੰਦੀ ਐ। ਉਹ ਕਹਿੰਦੀ, ਹਾਂ ਹਾਂ ਤੈਨੂੰ ਤਾਂ ਬਹਾਨਾ ਚਾਹੀਦਾ ਗਾ, ਕੀ ਮਤਲਬ ਉਹਨੂੰ ਲਵ you ਬੋਲਣ ਦਾ। ਪਾਲ ਬੋਲਣ ਲੱਗ ਪਈ, ਆ ਤੇਰਾ ਰੋਜ਼ ਦਾ ਕਲੇਸ਼ ਆ, ਮੈਨੂੰ ਛੱਡ ਦੇ, ਇਸ ਨੂੰ ਜਾਂ ਰੱਖ ਲਾ। ਸਵੇਰੇ ਰੋਟੀ ਖਾਣ ਦੇ ਟਾਈਮ ਨਹੀਂ, ਬਸ ਲੜਾਈ ਸ਼ੁਰੂ ਹੋ ਜਾਂਦੀ ਹੈ। ਕਿਰਨ ਕਹਿੰਦੀ, ਗੁਰੀ ਮੈਂ ਨਹੀਂ ਰਹਿਣਾ ਤੇਰੇ ਨਾਲ, ਕੇਸ ਕਰੂੰ, ਤੂੰ ਧੋਖਾ ਦਿੱਤਾ ਮੈਨੂੰ। ਮੈਨੂੰ ਕਿਹਾ ਸੀ ਇਹ ਘਰੇ ਕੰਮ ਕਰਨ ਵਾਲੀ ਹੈ, ਪਿਆਰ ਤਾਂ ਤੇਰੇ ਨਾਲ ਹੈ ਮੇਰਾ, ਮੈਂ ਚਲੀ ਜਾਂਦੀ ਹਾਂ, ਮੈਂ ਦਰਜ ਕਰਾਉਣੀ ਹੈ ਕੇਸ ਅੱਜ ਹੀ, ਜਾਂ ਮੈਂ ਨਹੀਂ ਜਾਂ ਤੂੰ ਨਹੀਂ, ਅੱਜ ਤੋਂ ਦੇਖੀ ਤੇਰਾ ਕੀ ਬਣਦਾ। ਜੇ ਇਹਨੂੰ ਰੱਖੀ ਹੁਣ ਤੂੰ ਰੱਖ ਕੇ ਹੀ ਦਿਖਾਈ, ਮੈਂ ਪਾਲ ਨੂੰ ਤੈਨੂੰ ਘਰੋਂ ਕਢਾ ਕੇ ਦਿਖਾਉਂਗੀ, ਤੂੰ ਮੇਰੇ ਨਾਲ ਧੋਖਾ ਕੀਤਾ। ਗੁਰੀ ਮਿੰਨਤਾਂ ਕਰਨ ਲੱਗ ਪਿਆ ਕਿਰਨ ਦੀਆਂ, ਓਏ ਮੰਨ ਜਾ ਜਾਨ ਮੀਰਗੇ, ਮੈਂ ਤਾਂ ਤੇਰੇ ਨਾਲ ਹੀ ਲਵ you ਕਰਨਾ, ਜਿਹੜਾ ਤੇਰੇ ਨਾਲ ਪਿਆਰ ਆ ਉਹ ਮੇਰਾ ਹੋਰ ਕਿਸੇ ਨਾਲ ਨਹੀਂ, ਅਸਲੀ ਤਾਂ ਮੇਰੀ ਤੂੰ ਹੀ ਹੈ ਘਰ ਵਾਲੀ, ਇਹਦੇ ਨਾਲ ਮੈਂ ਕਦੋਂ ਪਿਆਰ ਕਰਦਾ। ਅੱਜ ਤੋਂ ਬਾਅਦ ਮੈਂ ਕਦੇ ਲਵ you ਨਹੀਂ ਬੋਲਦਾ ਬਸ ਤੇਰੇ ਤੋਂ ਬਿਨਾਂ। ਅੱਜ ਆਪਾਂ ਦੋਨੇ ਇਕੱਠੇ ਰੋਟੀ ਖਾ ਗਏ, ਅੱਜ ਰੋਟੀ ਖਾਵਾਂਗੇ। ਪਰ ਉਹ ਨਹੀਂ ਮੰਨਦੀ। ਗੁਰੀ ਮਿੰਨਤਾਂ ਕਰ ਰਿਹਾ ਸੀ, ਚਲਾ ਰਿਹਾ ਸੀ, ਸੋਚ ਰਿਹਾ ਸੀ ਕਿਉਂ ਪੰਗਾ ਕਰਾ ਲਿਆ ਮੈਂ ਦੂਜਾ ਵਿਆਹ ਕਰਾ ਕੇ। ਉੱਚੀ ਉੱਚੀ ਰੌਲਾ ਪਾ ਰਿਹਾ ਸੀ, ਉਹ ਭਰਾਵੋ ਬੱਚੋ ਜਿਹੜਾ ਮੈਂ ਪੰਗਾ ਪਾ ਲਿਆ ਤੁਸੀਂ ਨਾ ਪਾ ਲਿਓ ਕਿਤੇ। ਉਹ ਇੰਨਾ ਉੱਚੀ ਉੱਚੀ ਰੌਲਾ ਪਾ ਰਿਹਾ ਸੀ, ਇੰਨੇ ਨੂੰ ਪਾਲ ਨੇ ਆ ਕੇ ਹਿਲਾਇਆ।
ਤੇ ਬੋਲਣ ਲੱਗ ਪਈ, ਗੁਰੀ ਸੁੱਤਾ ਪਿਆ ਕਿਸ ਨਾਲ ਲੜਾਈ ਕਰੀ ਜਾਂਦਾ? ਪਾਲ ਉੱਚੀ ਉੱਚੀ ਬੋਲੀ ਜਾਵੇ, ਇਹਨੂੰ ਕੀ ਹੋ ਗਿਆ? ਇਹ ਹੱਥ ਪੈਰ ਕਿਉਂ ਮਾਰੀ ਜਾਂਦਾ? ਕੋਈ ਦੌਰਾ ਪੈ ਗਿਆ ਕਿ ਕੀ ਹੋ ਗਿਆ ਇਹਨੂੰ? ਇਹ ਚਲਾਈ ਜਾਂਦਾ। ਗੁਰੀ ਨੂੰ ਜਾਗ ਆਈ ਤੇ ਗੁਰੀ ਬੋਲਿਆ, ਪਾਲ ਯਾਰ ਸ਼ੁਕਰ ਹੈ ਸੁਪਨਾ ਸੀ, ਮੈਂ ਤਾਂ ਬਹੁਤ ਬੜਾ ਸੁਪਨਾ ਦੇਖਿਆ, ਪਰ ਮੇਰੀਆਂ ਅੱਖਾਂ ਖੁੱਲ ਗਈਆਂ, ਇੰਨਾ ਸ਼ੁਕਰ ਹੈ। ਪਾਲ ਬੋਲੀ, ਐਵੇਂ ਸੁੱਤਾ ਪਿਆ ਕਿਹੜੇ ਸੁਪਨੇ ਦੀ ਨਾ ਰਹਿਣਾ ਕਿ ਤੂੰ ਚੌਵੀ ਘੰਟੇ? ਗੁਰੀ ਕਹਿੰਦਾ, ਉਹ ਮੈਨੂੰ ਤਾਂ ਆਇਆ ਸੀ ਮੇਰੀ ਦੂਜੀ ਘਰ ਵਾਲੀ ਬੜੀ ਮੇਰੇ ਨਾਲ ਲੜਾਈ ਕਰੀ ਜਾਂਦੀ ਸੀਗੀ। ਪਾਲ ਕਹਿੰਦੀ, ਬਸ ਤੈਨੂੰ ਇਹੋ ਜਿਹੇ ਸੁਪਨੇ ਆਉਣਗੇ ਜਿਹੋ ਜਿਹਾ ਕੁਛ ਤੂੰ ਦਿਨੇ ਲੱਗਿਆ ਰਹਿਣਾ ਗਾ ਚੌਵੀ ਘੰਟੇ ਸਹੇਲੀਆਂ ਬਣਾਉਣ ਤੇ, ਤੇ ਤੈਨੂੰ ਰਾਤ ਨੂੰ ਵੀ ਤਾਂ ਸੁਪਨੇ ਇਹੋ ਜਿਹੇ ਹੋਣਗੇ। ਚੰਗਾ ਹੋਇਆ ਤੇਰੇ ਨਾਲ ਕੁੱਟ ਪਈ, ਤੇਰੇ ਤੇਰੇ ਨਾਲ ਲੜ ਰਹੀ ਸੀਗੀ, ਪਤਾ ਲੱਗਿਆ ਤੈਨੂੰ। ਐਵੇਂ ਸ਼ਾਹਰੁਖ ਖਾਨ ਨਾ ਬਣਿਆ ਕਰ ਸੁਪਨਿਆਂ ਦੇ ਵਿੱਚ। ਮੈਂ ਹੀ ਤੇਰੀ ਕਿਰਨ ਆ ਤੇ ਮੈਂ ਹੀ ਤੇਰੀ ਪਾਲ ਆ, ਸਮਝ ਗਿਆ ਨਾ? ਇਹਦੇ ਵਿੱਚ ਹੀ ਭਲਾਈ ਹੈ ਤੇਰੀ। ਲਫ਼ਜ਼ ਬੋਲਦੇ ਬਸ। ਇਸੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨੇ। ਗੁਰੀ ਤੇ ਪਾਲ ਦੀਆਂ ਕਹਾਣੀਆਂ ਅੱਗੇ ਤੋਂ ਵੀ ਲੈ ਕੇ ਆਵਾਂਗੇ, ਜ਼ਰੂਰ ਦੱਸਣਾ।
ਸਤਿ ਸ੍ਰੀ ਅਕਾਲ ਜੀ।